ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Bikram Singh Majithia ਨੂੰ ਸੀਐਮ ਪੰਜਾਬ ਭਗਵੰਤ ਮਾਨ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਣ ਜਾ ਰਹੇ ਨੇ। ਜੀ ਹਾਂ, Bikram Singh Majithia ਨੂੰ ਬਹੁਤ ਜਲਦ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾ ਸਕਦਾ ਹੈ। ਇਸ ਵੀਡੀਓ ਦੇ ਬਾਰੇ 'ਚ ਮਜ਼ੀਦ ਡਿਟੇਲ ਜਾਣਨੇ ਆ, ਫਿਰ ਇਹਦੇ ਤੇ ਗੱਲਬਾਤ ਕਰਨੇ ਆ। ਵੀਡੀਓ ਨੂੰ ਸਟਾਰਟ ਕਰਨੇ ਆ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia, ਪੰਜਾਬ ਦੇ ਵਿੱਚ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਤੁਹਾਡੇ ਸਾਹਮਣੇ ਮੈਂ ਇੱਕ ਐਸਾ ਵੀਡੀਓ ਦਿਖਾਉਣ ਜਾ ਰਿਹਾ ਕਿ ਮੁੱਖ ਮੰਤਰੀ ਕਹਿ ਰਹੇ ਨੇ ਕਿਹੜੀ ਜੇਲ੍ਹ ਦੇ ਵਿੱਚ Bikram Majithia ਨੂੰ ਲੈ ਕੇ ਔਰ ਹੋਰ ਬਹੁਤ ਸਾਰੇ ਤਸਕਰਾਂ ਨੂੰ ਲੈ ਕੇ ਜ਼ਿਕਰ ਕਿਵੇਂ ਕਰ ਰਹੇ ਨੇ। ਔਰ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਪੰਜਾਬ ਦੇ ਲੋਕਾਂ ਦੀ ਮੰਗ ਹੈ ਕਿ Bikram Singh Majithia ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜੋ, ਕਿਉਂਕਿ ਅਕਸਰ ਪੰਜਾਬ ਦੇ ਲੋਕ ਬਹੁਤ ਸਾਰੇ ਪਹਿਲਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਇਹ ਸਾਰਾ ਪੰਜਾਬ ਜਾਣਦਾ ਹੈ, ਚਾਹੇ ਉਹ ਗੁਨਾਹਗਾਰ ਨੇ, ਚਾਹੇ ਉਹ ਕੁਝ ਵੀ ਹੈ, ਪਰ ਪੰਜਾਬ ਦੇ ਲੋਕਾਂ ਨੂੰ ਅਕਸਰ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ, ਜਿੱਥੇ ਕਿ ਇੱਕ ਨਾਮ ਮਜੀਠੀਏ ਦਾ ਵੀ ਹੈ। ਤਾਂ ਹੁਣ ਪੰਜਾਬ ਦੇ ਲੋਕ ਕਹਿ ਰਹੇ ਸੀ, ਕਹਿੰਦੇ ਜੀ ਭਗਵੰਤ ਮਾਨ ਸਾਹਿਬ ਨਹੀਂ ਤਾਂ ਇਹ ਹਰ ਰੋਜ਼ ਤੁਹਾਨੂੰ ਤੰਗ ਕਰਨਗੇ, ਕਿਉਂਕਿ ਬਹੁਤ ਸਾਰੀ ਮੀਡੀਆ ਦੇ ਵਿੱਚ ਤੁਸੀਂ ਅਕਸਰ ਖਬਰਾਂ ਦੇਖਦੇ ਹੋ, Bikram Singh Majithia ਨੂੰ ਦਰਅਸਲ ਦੇ ਵਿੱਚ ਮਿਲਣ ਦੇ ਬਹੁਤ ਬਹਾਨੇ ਬਣਾਏ ਜਾ ਰਹੇ ਸੀ ਤਾਂ ਕਿ ਸਰਕਾਰ ਘੇਰੀ ਜਾਵੇ ਕਿ ਭਾਈ ਸਰਕਾਰ ਤਾਂ ਧੱਕਾ ਕਰ ਰਹੀ ਹੈ, ਸਾਨੂੰ Bikram Singh Majithia ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਹਰਸਿਮਰਤ ਕੌਰ ਬਾਦਲ ਉਹ ਆਪਣੇ ਭਰਾ ਦੇ ਯਾਨੀ ਮਜੀਠੀਏ ਦੇ ਰੱਖੜੀ ਬੰਨਣ ਪਹੁੰਚਦੀ ਹੈ ਨਾਭਾ ਦੀ ਜੇਲ੍ਹ ਦੇ ਅੰਦਰ। ਕਹਿੰਦੇ ਜੀ ਸਰਕਾਰ ਧੱਕਾ ਕਰ ਗਈ ਹੈ, Bikram Singh Majithia ਦੇ ਰੱਖੜੀ ਨਹੀਂ ਬੰਨਣ ਦਿੰਦੇ। ਪਰ ਉਸੇ ਮਜੀਠੀਏ ਨੂੰ ਪੰਜਾਬ ਦੀਆਂ ਮਾਵਾਂ, ਪੰਜਾਬ ਦੇ ਬਜ਼ੁਰਗ, ਬੱਚੇ ਸਭ ਕਹਿ ਰਹੇ ਸੀ, ਕਹਿੰਦੇ ਜੀ ਇਹਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕਰੋ, ਤੁਸੀਂ ਪੰਜਾਬ ਦੇ ਅੰਦਰ ਕਿਉਂ ਰੱਖਿਆ? ਪਰ ਅੱਜ ਮੌਜੂਦਾ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੂੰ ਕੱਲ ਹਰਸਿਮਰਤ ਕੌਰ ਬਾਦਲ ਨੇ ਧਮਕੀ ਦਿੱਤੀ ਸੀ, ਤੇ ਅੱਜ ਤੁਹਾਨੂੰ ਮੈਂ ਇੱਕ ਬਿਆਨ ਸੁਣਾਉਣ ਜਾ ਰਿਹਾ। ਇਹ ਇਕੱਲੇ ਮਜੀਠੀਏ ਤੇ ਨਹੀਂ, ਬਹੁਤ ਸਾਰੇ ਹੋਰ ਵੀ ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਲੋਕਾਂ ਦੇ ਉੱਤੇ ਇਹ ਬਿਆਨ ਦਾਗ ਦਿੱਤਾ ਹੈ। ਤਾਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਭਾਈ ਖਲਬਲੀ ਮੱਚ ਗਈ ਹੈ, ਕਿਉਂਕਿ ਮੁੱਖ ਮੰਤਰੀ ਮੌਜੂਦਾ ਇਹ ਸਭ ਜਾਣਦੇ ਨੇ ਕਿ ਪੰਜਾਬ ਦੇ ਲੋਕਾਂ ਦੀ ਮੰਗ ਕੀ ਹੈ। ਔਰ ਦੂਜੇ ਪਾਸੇ ਮੁੱਖ ਮੰਤਰੀ ਨੂੰ ਘੇਰਨ ਦੀ ਕੋਸ਼ਿਸ਼ ਸੁਖਬੀਰ ਸਿੰਘ ਬਾਦਲ ਦੁਆਰਾ ਕੀਤੀ ਜਾ ਰਹੀ ਹੈ। ਉਹ ਵੀ ਤੁਹਾਨੂੰ ਮੈਂ ਖਬਰ ਸੁਣਾਉਂਗਾ ਕਿ ਭਾਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਖਬੀਰ ਸਿੰਘ ਬਾਦਲ ਕਿਵੇਂ ਘੇਰ ਰਹੇ ਨੇ, ਕਿਉਂਕਿ ਮੁੱਖ ਮੰਤਰੀ ਦਾ ਇੱਕ ਐਸਾ ਪੁਆਇੰਟ ਉਹਨਾਂ ਦੇ ਹੱਥ ਲੱਗ ਗਿਆ ਕਿ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਵਿਰੋਧ ਸ਼ੁਰੂ ਹੋ ਗਿਆ ਪੰਜਾਬ ਦੇ ਮੁੱਖ ਮੰਤਰੀ ਦਾ। ਬੜੀ ਹੀ ਅਹਿਮ ਖਬਰ ਹੈ ਜਿਹੜੀ ਤੁਸੀਂ ਵੇਖਣ ਜਾ ਰਹੇ ਹੋ। ਪਹਿਲੀ ਖਬਰ ਹੈ Bikram Singh Majithia ਔਰ ਦੂਜੇ ਪਾਸੇ ਜਿਹੜੇ ਹੋਰ ਵੀ ਤਸਕਰ ਪੰਜਾਬ ਦੇ, ਉਹਨਾਂ ਲੋਕਾਂ ਲਈ ਐਡੀ ਤਾੜ ਪਾ ਦਿੱਤੀ ਹੈ ਤੇ ਸਕੰਜਾ Bikram Majithia ਦੇ ਉੱਤੇ ਵੀ ਕੱਸ ਦਿੱਤਾ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਵੇਂ ਘੇਰਦੇ ਨੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਣੋ।
ਜਿਹੜੀ ਉਹਨੂੰ ਨੇੜੇ ਤੇੜੇ ਜੇਲ੍ਹ ਮਿਲਦੀ ਹੈ, ਉੱਥੇ ਉਹਨੂੰ ਛੱਡ ਆਵਾਂਗੇ।
ਤੇ ਉੱਥੇ ਜਿਹੜਾ ਬਾਕੀ ਕੈਦੀਆਂ ਨੂੰ ਮਿਲਦਾ ਉਹੀ ਉਹਨਾਂ ਨੂੰ ਮਿਲੂਗਾ। ਚੁੱਲ੍ਹੇ ਬਣਦੀ ਉਹ ਖਾਣੀ ਪਊਗੀ। ਇਹ ਨਹੀਂ ਹੈਗਾ ਵੀ ਉੱਥੇ ਪੀਜੇ ਬਰਗਰ ਮੰਗਣ ਸਾਥੋਂ ਉਹ, ਜਾਂ ਪਾਸਤੇ ਜਾਂ ਗਾਰਲਿਕ ਬ੍ਰੈਡ ਮੰਗਣਾ, ਇਹ ਨਹੀਂ ਮਿਲਦਾ। ਜੇ ਮੈਨਿਊ ਪਤਾ ਕਰਨਾ ਹੈ ਵੀ ਕੀ ਮਿਲਦਾ, ਅੱਜ ਭਾਵੇਂ ਮੱਥਾ ਟੇਕਣ ਤੋਂ ਬਾਅਦ ਨਾਭੇ ਜਾਏ, ਸਾਰਾ ਪਤਾ ਲੱਗ ਜੂਗਾ ਵੀ ਕੀ ਕੀ ਮਿਲਦਾ ਹੈ। ਵੈਸੇ ਕਿ ਗੇੜਾ ਮਾਰਨ ਆਏ ਸੀ, ਕੀ ਹਾਲ ਚਾਲ ਹੈ ਦੇਖਣੇ ਸੀ ਬਸ। ਸੋ ਜਿਨ੍ਹਾਂ ਨੇ ਸਾਡੇ ਰੰਗਲੇ ਪੰਜਾਬ ਦੇ ਰੰਗ ਫਿੱਕੇ ਪਾਏ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ Bikram Singh Majithia ਬਾਰੇ ਕੀ ਕਿਹਾ ਸੀ। ਕਹਿੰਦਾ ਜੇਕਰ ਕੋਈ ਵੀ ਪੰਜਾਬ ਦੇ ਅੰਦਰ ਹੋਰ ਵੱਡਾ ਤਸਕਰ ਇਹਨਾਂ ਹੀ ਲੀਡਰਾਂ ਦੇ ਵਿੱਚੋਂ ਮਿਲਦਾ, ਉਹਦੇ ਨੇੜੇ ਤੇੜੇ ਦੀ ਜਿਹੜੀ ਵੀ ਜੇਲ੍ਹ ਹੈ ਅਸੀਂ ਉਹਨੂੰ ਉਹਦੇ ਵਿੱਚ ਛੱਡ ਆਵਾਂਗੇ। ਪਰ ਜਿਹੜਾ ਹੁਣ Bikram Singh Majithia ਬਾਰੇ ਕਈ ਵਾਰ ਇਹ ਖਬਰਾਂ ਚੱਲੀਆਂ ਕਿ Bikram Singh Majithia ਕਹਿੰਦੇ ਜੀ ਕਦੇ ਪਾਸਤਾ ਮੰਗਦਾ, ਮੈਨੂੰ ਤਾਂ ਪਤਾ ਨਹੀਂ ਕਿ ਪਾਸਤਾ ਹੁੰਦਾ ਕੀ ਹੈ, ਕਦੇ ਕਹਿੰਦੇ ਬ੍ਰੈਡ ਮੰਗਦਾ। ਇਹ ਲੀਡਰਾਂ ਨੂੰ ਪਤਾ ਹੁੰਦਾ ਕਿ ਆ ਕਿਹੜੀ ਚੀਜ਼ ਆ ਕਿਹੜੀ ਆ, ਆਮ ਜੇ ਬੰਦੇ ਨੂੰ ਨਹੀਂ ਪਤਾ ਹੁੰਦਾ। ਪਰ ਪੰਜਾਬ ਦੇ ਮੁੱਖ ਮੰਤਰੀ ਨੇ Bikram Singh Majithia, ਜਿਹੜੇ ਕਿ ਪੰਜਾਬ ਦੇ ਲੋਕ ਕਹਿ ਰਹੇ ਸੀ, ਕਹਿੰਦੇ ਜੀ ਇਹਨੂੰ ਡਿਬਰੂਗੜ੍ਹ ਨੂੰ ਤੋਰ ਦਿਓ, ਬੜਾ ਚੰਗਾ ਕੰਮ ਹੋਣਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰਾ ਮਾਹੌਲ ਇਹਨਾਂ ਲੀਡਰਾਂ ਨੂੰ ਦੇਖ ਕੇ ਖਰਾਬ ਹੋ ਰਿਹਾ, ਕਿਉਂਕਿ ਬਹੁਤ ਸਾਰੇ ਲੀਡਰ ਤਾਂ ਐਸੇ ਨੇ ਜਿਹੜੇ Bikram Singh Majithia ਦਾ ਸਿਰਫ ਇੱਕ ਨਕਲੀ ਢੋਂਗ, ਜਿਹੜੇ ਕਹਿੰਦੇ ਸੀ ਕਾਂਗਰਸ ਦੇ ਨੇਤਾ ਕਿ ਭਾਈ Bikram Singh Majithia ਤੇ ਅਸੀਂ ਪਰਚਾ ਕੀਤਾ ਤੇ ਅਸੀਂ ਉਹਦੇ ਗਲ ਦੇ ਵਿੱਚ ਉਹਨੂੰ ਰੱਸਾ ਪਾ ਕੇ ਲੈ ਕੇ ਜਾਵਾਂਗੇ, ਤਾਂ ਹੁਣ ਉਹੀ ਲੀਡਰ ਪੰਜਾਬ ਦੇ ਅੰਦਰ ਮਾਹੌਲ ਖਰਾਬ ਕਰ ਰਹੇ ਨੇ। ਕਹਿੰਦੇ ਜੀ Bikram Singh Majithia ਨੂੰ ਨਜਾਇਜ਼ ਫੜ ਲਿਆ ਭਗਵੰਤ ਮਾਨ ਨੇ। ਔਰ ਦੂਜੇ ਪਾਸੇ ਹਰਸਿਮਰਤ ਕੌਰ ਦਾ ਜਿਹੜਾ ਕਿ ਕੱਲ ਦਾ ਬਿਆਨ ਸੁਣਿਆ ਪੂਰੇ ਪੰਜਾਬ ਦੇ ਲੋਕਾਂ ਨੇ, ਕਹਿੰਦੀ ਆ ਭਗਵੰਤ ਮਾਨ ਸਾਡੇ ਨਾਲ ਨਜਾਇਜ਼ ਕਰ ਰਿਹਾ, ਮੈਂ ਕਹਿੰਦੀ ਆਪਣੇ ਭਰਾ ਦੇ ਰੱਖੜੀ ਬੰਨਣੀ ਸੀ। ਪਰ ਇੱਥੇ ਸਵਾਲ ਇਹ ਵੀ ਉੱਠਦਾ ਕਿ ਪੰਜਾਬ ਦੀਆਂ ਮਾਵਾਂ ਦੇ ਜਾਂ ਪੰਜਾਬ ਦੀਆਂ ਉਹਨਾਂ ਭੈਣਾਂ ਦੇ ਪੁੱਤ ਮਾਰੇ ਚਿੱਟੇ ਦੇ ਨਾਲ, ਕਿ ਉਹਨਾਂ ਭੈਣਾਂ ਨੂੰ ਆਪਣੇ ਭਰਾਵਾਂ ਦੀ ਯਾਦ ਨਹੀਂ ਆਉਂਦੀ ਹੋਣੀ ਕਿ ਅਸੀਂ ਉਹਨਾਂ ਦੇ ਰੱਖੜੀ ਬੰਨਣੀ ਹੈ? ਸੋ ਇਸ ਕਰਕੇ ਪੰਜਾਬ ਦੀ ਜਨਤਾ ਇਹਨਾਂ ਬਾਦਲਾਂ ਦੇ ਵਿਰੁੱਧ ਹੋ ਚੁੱਕੀ ਹੈ। ਪੂਰੇ ਪੰਜਾਬ ਦੇ ਅੰਦਰ ਪੂਰੇ ਬਾਦਲ ਧੜੇ ਦਾ ਯਾਨੀ ਵਿਰੋਧ ਹੋ ਰਿਹਾ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਇਹ ਅਕਸਰ ਤੁਸੀਂ ਵੇਖਿਆ ਕਿ ਪੰਜਾਬ ਦੇ ਲੋਕ ਕਹਿੰਦੇ ਸੀ, ਕਹਿੰਦੇ ਜੀ ਐਕਸ਼ਨ ਤਾਂ ਜ਼ਰੂਰ ਕੀਤਾ ਪਰ ਬੜਾ ਲੇਟ ਕੀਤਾ, ਕਹਿੰਦੇ 3 ਸਾਲ ਗੁਜ਼ਰ ਗਏ ਨੇ। ਪਰ ਮੈਂ ਇੱਥੇ ਦੱਸਣਾ ਚਾਹੂੰਗਾ ਕਿ ਭਾਈ ਭਾਵੇਂ 3 ਸਾਲ ਗੁਜ਼ਰ ਗਏ ਨੇ, ਕਿਉਂਕਿ ਪਹਿਲਾਂ ਪੰਜਾਬ ਦੇ ਲੋਕ ਸਾਡੇ ਭੋਲੇ ਭਾਲੇ ਸੀ, ਜਿਹੜੇ ਕਹਿੰਦੇ ਸੀ ਅਸੀਂ ਕੱਟੜ ਅਕਾਲੀ ਆ, ਅਸੀਂ ਕੱਟੜ ਕਾਂਗਰਸੀ ਆ। ਤਾਂ ਜੇਕਰ ਕੋਈ ਨਵੀਂ ਪਾਰਟੀ ਆਈ ਆ ਤਾਂ ਇਹਨੂੰ ਵੀ ਇੱਕ ਵਾਰ ਟਾਈਮ ਦੇ ਕੇ ਦੇਖਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਹੋ ਕੀ ਰਿਹਾ। ਦੇਖੋ ਅੱਧਾ ਟਾਈਮ ਟੱਪਿਆ ਭਗਵੰਤ ਮਾਨ ਦਾ, ਤਾਂ ਹੁਣ ਦੂਜੇ ਪਾਸੇ ਸਰਕਾਰ ਐਕਸ਼ਨ ਦੇ ਵਿੱਚ ਹੈ। ਜੇਕਰ ਅੱਗੇ ਅੱਗੇ ਚੰਗੇ ਕੰਮ ਕਰੂਗਾ ਤਾਂ ਪੰਜਾਬ ਨੂੰ ਐਸੇ ਲੀਡਰ ਦੀ ਲੋੜ ਹੈ ਤਾਂ ਇਸ ਕਰਕੇ ਪੰਜਾਬ ਦੇ ਸਾਡੇ ਭੈਣ ਭਰਾਵਾਂ ਨੂੰ ਅਪੀਲ ਹੈ, ਕੋਈ ਨਿੱਜੀ ਵੈਰ ਵਿਰੋਧ ਕਿਸੇ ਦੇ ਨਾਲ ਨਹੀਂ ਹੈ। ਜਿਹੜਾ ਬੰਦਾ ਪੰਜਾਬ ਦੇ ਹੱਕਾਂ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ, ਉਸ ਬੰਦੇ ਨੂੰ ਚੁਣਨਾ ਸਾਡੇ ਪੰਜਾਬੀਆਂ ਦਾ ਹੱਕ ਵੀ ਹੈ ਤੇ ਜ਼ਰੂਰੀ ਵੀ ਹੈ, ਕਿਉਂਕਿ ਇਸ ਪੰਜਾਬ ਨੂੰ ਪਹਿਲਾਂ ਦੀਆਂ ਸਰਕਾਰਾਂ ਨੇ ਐਸਾ ਨਰਕ ਦੇ ਵਿੱਚ ਧੱਕਿਆ, ਇਸੇ ਕਰਕੇ ਇਹਨਾਂ ਬਿਕਰਮ ਸਿੰਘ ਮਜੀਠੀਏ ਵਰਗੇ ਤਸਕਰਾਂ ਨੂੰ ਚੱਕ ਰਹੀ ਹੈ ਸਰਕਾਰ, ਜਿਨ੍ਹਾਂ ਨੂੰ ਅੱਜ ਤੱਕ ਕਿਸੇ ਪੰਜਾਬ ਦੇ ਮੁੱਖ ਮੰਤਰੀ ਨੇ ਉਂਗਲ ਤੱਕ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿਉਂਕਿ ਉਹ ਮੁੱਖ ਮੰਤਰੀ ਜਿਹੜਾ ਕਿ ਹੁਣ ਕੈਪਟਨ ਤੇ ਲਾ ਲਓ, ਉਹ ਕਹਿੰਦੇ ਜੀ ਉਹਦਾ ਸਕਾ ਚਾਚਾ ਬਣਿਆ ਹੋਇਆ ਸੀ, ਇਸ ਕਰਕੇ ਉਹਨੇ ਬਿਆਨ ਦੇ ਦਿੱਤਾ। ਫਿਰ ਦੂਜੇ ਪਾਸੇ ਚੰਨੀ ਤੇ ਲਾ ਲਓ, ਉਹ ਕਹਿੰਦਾ ਜੀ Bikram Singh Majithia ਨਜਾਇਜ਼ ਚੱਕ ਲਿਆ। ਔਰ ਫਿਰ ਤੁਸੀਂ ਖਹਿਰੇ ਤੇ ਆ ਜਾਓ, ਉਹਦਾ ਵੀ ਬਿਆਨ ਆ ਗਿਆ, ਕਹਿੰਦਾ ਨਜਾਇਜ਼ ਕਰ ਰਹੀ ਹੈ ਸਰਕਾਰ। ਪਹਿਲਾਂ ਕਹਿੰਦੇ ਜੀ ਮਜੀਠੀਏ ਨੂੰ ਜੇਲ੍ਹ ਦੇ ਵਿੱਚ ਦਿਓ। ਸੋ ਇਸ ਗੱਲਾਂ ਨੂੰ ਸਮਝਣ ਦੀ ਸਾਡੇ ਪੰਜਾਬ ਦੇ ਲੋਕਾਂ ਨੂੰ ਲੋੜ ਹੈ। ਇਹ ਜਿਹੜੀ ਰਾਜਨੀਤੀ ਆ, ਬੜੀ ਹੀ ਅਨੋਖਾ ਖੇਲ ਹੈ। ਘਰੇ ਇੱਕ ਹੁੰਦੇ ਨੇ, ਬਾਹਰ ਦੋ ਦਿਖਾਇਆ ਜਾਂਦਾ ਕਿ ਅਸੀਂ ਵੱਖੋ ਵੱਖ, ਪਰ ਜਦੋਂ bikram majithia ਤੇ ਐਕਸ਼ਨ ਹੁੰਦਾ, ਸਾਰੇ ਲੋਕਾਂ ਦਾ ਸੱਚ ਸਾਹਮਣੇ ਆ ਜਾਂਦਾ।
ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ Bikram Singh Majithia ਜੇਲ੍ਹ ਦੇ ਵਿੱਚ ਆਪਣੇ ਆਪ ਨੂੰ ਬਹੁਤ ਵੱਡਾ ਕੋਈ ਅਫਸਰ ਸਮਝਦਾ ਹੈ ਤੇ ਕਦੀ ਪੀਜ਼ੇ ਮੰਗਦਾ ਹੈ, ਕਦੀ ਪਾਸਤੇ ਮੰਗਦਾ ਹੈ, ਕਦੀ ਗਾਰਲਿਕ ਬ੍ਰੈਡ ਮੰਗਦਾ ਹੈ ਤੇ ਜੇਲ੍ਹ ਨੂੰ ਉਹਨੇ ਆਪਣਾ ਸਸੁਰਾਲ ਸਮਝਿਆ ਹੈ। ਤੇ ਭਗਵੰਤ ਮਾਨ ਨੇ ਹੁਣ ਧਮਕੀ ਲਾਈ ਹੈ ਕਿ ਬਹੁਤ ਜਲਦ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ bikram majithia ਨੂੰ ਪਾਇਆ ਜਾਏਗਾ ਤੇ ਕੋਈ ਬ੍ਰੈਡ, ਪੀਜ਼ੇ, ਬਰਗਰ ਜੇਲ੍ਹ 'ਚ ਨਹੀਂ ਮਿਲਣਗੇ, ਕਿਉਂਕਿ ਇਹਨਾਂ ਲੋਕਾਂ ਨੇ ਲੱਖਾਂ ਮਾਵਾਂ ਦੇ ਘਰ ਉਜਾੜੇ ਨੇ, ਲੱਖਾਂ ਭੈਣਾਂ ਤੇ ਭਰਾਵਾਂ ਨੂੰ ਕਤਲ ਕਰਵਾਇਆ ਹੈ, ਚਿੱਟੇ ਦੇ ਨਾਲ ਉਹਨਾਂ ਦੀ ਜਾਨ ਨੂੰ ਖਤਮ ਕੀਤੀ ਹੈ, ਉਹਨਾਂ ਨੂੰ ਕਤਲ ਹੀ ਕੀਤਾ ਗਿਆ ਇੱਕ ਤਰ੍ਹਾਂ। ਤੇ ਅੱਜ ਇਹਦੀ ਭੈਣ ਜਿਹੜੀ ਹੈ ਹਰਸਿਮਰਤ ਕੌਰ ਬਾਦਲ, ਉਹ ਇਹਦੇ ਰੱਖੜੀ ਬੰਨ੍ਹਣ ਨੂੰ ਜ਼ਿੱਦ ਕਰਦੀ ਹੈ, ਜਦਕਿ ਪੰਜਾਬ ਦੇ ਲੋਕਾਂ ਦੀ ਡਿਮਾਂਡ ਹੈ ਕਿ ਇਹ Bikram Singh Majithia ਨੂੰ ਫਾਹੇ ਲਾਉਣਾ ਚਾਹੀਦਾ ਤੇ ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ। ਉਹਦੇ ਤੋਂ ਥੱਲੇ ਪੰਜਾਬ ਦੇ ਲੋਕਾਂ ਦੀ ਕੋਈ ਡਿਮਾਂਡ ਨਹੀਂ ਹੈ। ਤੇ ਇਹਨਾਂ ਦੀ ਜਿਹੜੀ ਫਰਮਾਇਸ਼ਾਂ ਨੇ ਪੀਜ਼ੇ ਬਰਗਰਾਂ ਦੀ, ਬਿਲਕੁਲ ਖਤਮ ਕਰਨੀ ਚਾਹੀਦੀ ਹੈ ਤੇ ਇਹਨਾਂ ਨੂੰ ਜੇਲ੍ਹ ਦੀ ਜਿਹੜੀ ਦਾਲ ਹੈ ਉਹ ਖਵਾਉਣੀ ਚਾਹੀਦੀ ਹੈ, ਤਾਂ ਕਿ ਇਹਨਾਂ ਨੂੰ ਪਤਾ ਚੱਲੇ ਕਿ ਇਹਨਾਂ ਨੇ ਪੰਜਾਬ ਦੇ ਨਾਲ ਕੀ ਜ਼ੁਲਮ ਕੀਤਾ ਹੈ, ਜਿਹੜੀ ਇਹਨਾਂ ਦੀ ਮਾਂ ਹੈ, ਧਰਤੀ ਹੈ, ਉਹਦੇ ਨਾਲ ਇਹਨਾਂ ਨੇ ਕੀ ਜ਼ੁਲਮ ਕੀਤਾ ਹੈ। ਅੰਮ੍ਰਿਤਪਾਲ ਸਿੰਘ ਜਿਹੜੇ ਨੇ ਇਲੈਕਸ਼ਨ ਜਿੱਤਣ ਤੋਂ ਬਾਵਜੂਦ ਬੇਕਸੂਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕੈਦ ਨੇ ਤੇ ਉਹਨਾਂ ਤੇ ਝੂਠਾ NSA ਲਾਇਆ ਗਿਆ। ਇਸੇ ਤਰ੍ਹਾਂ ਲੋਕਾਂ ਦੀ ਡਿਮਾਂਡ ਹੈ ਕਿ ਪੰਜਾਬ ਦਾ ਮਾਹੌਲ Bikram Singh Majithia ਤੇ ਕਾਂਗਰਸ ਦੇ ਲੀਡਰ ਖਰਾਬ ਕਰਨਗੇ ਤੇ ਉਹਦੇ ਤੋਂ ਬਿਹਤਰ ਹੈ ਇਹਨੂੰ ਦੂਰ ਸੁੱਟਿਆ ਜਾਏ, ਅਸਾਮ ਦੇ ਵਿੱਚ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇਹਨੂੰ ਸੁੱਟਿਆ ਜਾਏ ਤੇ ਇਹਦੇ ਹੋਸ਼ ਜਿਹੜੇ ਨੇ ਠਿਕਾਣੇ ਲਾਏ ਜਾਣ। ਤੇ ਜਿਹੜੇ ਭਗਵੰਤ ਮਾਨ ਨੇ ਲੈਂਡ ਪੂਲਿੰਗ ਪਾਲਿਸੀ ਦੀ ਵਜ੍ਹਾ ਤੋਂ ਬਹੁਤ ਜ਼ਿਆਦਾ ਕ੍ਰਿਟਿਸਿਜ਼ਮ ਉਹਨਾਂ ਦੇ ਉੱਤੇ ਆਇਆ ਹੈ ਤੇ ਲੋਕਾਂ ਦੀ ਉਹਨਾਂ ਨੂੰ ਡਿਮਾਂਡ ਹੈ ਕਿ ਲੈਂਡ ਪੂਲਿੰਗ ਨੂੰ ਰੱਦ ਕਰ ਦਿਓ ਤੇ ਜਿਹੜੇ ਤੁਸੀਂ ਚੰਗੇ ਕੰਮ ਕਰਦੇ ਹੋ, ਪੰਜਾਬ ਦੇ ਲੋਕ ਤੁਹਾਡੇ ਨਾਲ ਖੜ੍ਹੇ ਨੇ। ਲੇਕਿਨ ਅਗਰ ਤੁਸੀਂ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰੋਗੇ ਤੇ ਤੁਸੀਂ ਅਕਾਲੀ ਦਲ ਤੇ ਦੂਸਰੀ ਪਾਰਟੀਆਂ ਨੂੰ ਮੌਕਾ ਦਿਓਗੇ ਕਿ ਉਹ ਤੁਹਾਡੇ ਉੱਤੇ ਕ੍ਰਿਟੀਸਾਈਜ਼ ਕਰਨ ਤੇ ਲੋਕਾਂ ਨੂੰ ਵੀ ਤੁਸੀਂ ਮੌਕਾ ਦਿਓਗੇ ਕਿ ਉਹ ਤੁਹਾਡੇ ਉੱਤੇ ਕ੍ਰਿਟੀਸਾਈਜ਼ ਕਰਨ। ਤੇ Bikram Singh Majithia ਬਹੁਤ ਜਲਦ ਡਿਬਰੂਗੜ੍ਹ ਜੇਲ੍ਹ 'ਚ ਜਾ ਸਕਦਾ ਹੈ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।